ਸਾਰੀਆਂ ਕੋਠੀਆਂ, ਦੋ ਦੋ ਮੰਜ਼ਿਲ ਵਾਲੀਆਂ ਕੋਠੀਆਂ ਡੁੱਬ ਗਈਆਂ ਵਾ।
ਦੋ ਦੋ ਮੰਜ਼ਿਲ ਵਾਲੇ?
ਮੰਜ਼ਿਲ ਦੀ ਕੋਠੀ ਡੁੱਬੀ ਪਈ ਆ।
ਉਹ ਲੋਕ ਜਿਹੜੇ ਨੇ ਉਹ ਇਸ ਟਾਈਮ ਸਰਕਾਰ ਆ, ਸਰਕਾਰ ਇਸ ਟਾਈਮ ਕੋਈ ਸਰਕਾਰ ਨਹੀਂ ਹੈਗੀ।
ਤੇ ਟਰੈਕਟਰ ਟਰਾਲੀ ਵੀ ਤੁਸੀਂ ਸੋਚ ਕੇ ਤੇ ਪਹਿਲਾਂ ਗਾੜੀ ਗੱਲ ਕਰਕੇ ਲਿਓ ਵੀ ਸੜਕ ਟੁੱਟਦੀ ਜਾਂਦੀ ਆ ਨਾ, ਪਾਣੀ ਇੰਨਾ ਜ਼ਿਆਦਾ ਸੜਕ ਟੁੱਟਦੀ ਜਾਂਦੀ ਆ।
ਟਰੈਕਟਰ ਵੀ ਨਹੀਂ ਚੱਲਦੇ।
ਪਿੰਡਾਂ ਦੇ ਨਾਮ ਹੈ ਜੀ ਘੋਨੇਵਾਲ, ਨਿੱਸੋਕੇ, ਪੰਜ ਗਰਾਈ ਵਾਲਾ, ਘੁਮਰਾਈ, ਰੋੜੇਵਾਲ, ਦਰਿਆ ਮੂਸਾ, ਮਲਕਪੁਰ, ਗਿੱਲਵਾਲੀ, ਬੇਦੀ ਛੰਨਾ, ਕੋਟਰਜਾਦਾ, ਚਾਹੜਪੁਰ, ਕਮੀਰਪੁਰ, ਬੱਲੇ ਲੱਭੇ, ਦਰਿਆਵਾਲ ਤੇ ਸਾਹੋਵਾਲ। ਇਹ ਸਾਰੇ ਪਿੰਡ ਬਿਲਕੁਲ ਡੁੱਬ ਚੁੱਕੇ ਨੇ। ਫੋਟੋਆਂ ਲਈਆਂ ਨੇ ਸਾਰਿਆਂ ਨੇ, ਉੱਥੋਂ ਤੱਕ ਮਦਦ ਵੀ ਨਹੀਂ ਪਹੁੰਚਣ ਦੀ, ਕਿਉਂਕਿ ਕਈ ਇਲਾਕੇ ਇਦਾਂ ਦੇ ਆ ਤੁਸੀਂ ਦੇ ਉੱਪਰ ਜਾ ਕੇ ਜਿਨ੍ਹਾਂ ਕੋਲ ਤੁਹਾਨੂੰ ਬੋਟ ਰਾਹੀਂ ਰਾਸ਼ਨ ਪਹੁੰਚਾਉਣਾ ਪੈਣਾ ਵਾ।
ਹੈਲੀਕਾਪਟਰ ਹਵਾ 'ਚ ਉੱਡਿਆ ਫਿਰਦਾ, ਜਾਂ ਤੇ ਜ਼ਮੀਨ ਤੇ ਵੀ ਕੋਈ ਉਤਰੇ ਨਾ ਇਹਨਾਂ ਦਾ। ਉਹ ਤੋਂ ਸੁੱਟੀਆਂ ਦੋ ਬੋਤਲਾਂ ਥੱਲੇ ਸੁੱਟੀਆਂ, ਪਾੜ ਕੇ ਕਹਿੰਦੀ ਹੁਣ ਸਾਲ ਲੰਘ ਜਾਣਾ ਮੇਰਾ। ਇਹ ਤੇ ਹੈਲੀਕਾਪਟਰ ਦੇ ਕੰਮ ਆ, ਇੱਕ ਹੈਲੀਕਾਪਟਰ ਨਾਲ ਇਹੋ ਜਿਹੇ ਥਾਵਾਂ ਦਾ ਕੀ ਕਰੂਗਾ?
ਵੀ ਐਮਐਲਏ ਕਹਿੰਦੇ ਅਸੀਂ ਆਪਣੀ ਤਨਖਾਹ ਦਿੱਤੀ ਮਹੀਨੇ ਦੀ।
ਤਨਖਾਹ ਤੇ ਐਮਐਲਏ ਕਹਿੰਦੇ ਵੀ ਅਸੀਂ ਇੱਕ ਇੱਕ ਰੁਪਈਆ ਲੈਣਾ, ਮੈਨੂੰ ਲੱਗਦਾ ਉਹ ਦੇ ਗਏ ਹੋਣੇ ਕਦੇ। ਅਸੀਂ ਰਾਜੇ ਆਪਣੇ ਆਪ ਦੇ ਵਿੱਚ ਹੈਗੇ ਆ, ਗੁਰੂ ਮਹਾਰਾਜ ਨੇ ਇੰਨੀ ਕੁ ਸਮਰੱਥਾ ਦਿੱਤੀ ਆ, ਪੰਜਾਬ ਆਪਣੇ ਆਪ ਦੇ ਵਿੱਚ ਅਸੀਂ ਖੜਾ ਕਰ ਸਕਦੇ ਆ ਜੇ ਸਰਕਾਰਾਂ ਨਾ ਵੀ ਕੁਝ ਕਰਨਗੀਆਂ।
ਇੱਕ ਡੇਰੇ ਤੇ ਪਾਣੀ ਪਹੁੰਚਾਇਆ, ਦੇਖੋ ਇੱਥੋਂ ਤੱਕ ਭਿੱਜੇ ਪਏ ਆ।
ਪਾਣੀ ਇੱਥੇ ਤੱਕ ਆ ਗਿਆ?
ਪਾਣੀ ਇੱਥੋਂ ਤੱਕ ਡੇਰੇ ਤੇ, ਔਰ ਖਾਸ ਕਰਕੇ ਉਹ ਡੇਰੇ ਦੀਆਂ ਦੀਵਾਰਾਂ ਖਸਦੀਆਂ ਨੇ, ਉੱਥੋਂ ਬੰਦੇ ਕੱਢੇ ਜਾਣ ਤੇ ਚੰਗਾ।
ਜੋ ਸਰਦਾਰਾਂ ਨੇ ਕਰ ਜਾਣਾ ਨਾ, ਉਹ ਕਿਸੇ ਨੇ ਨਹੀਂ ਕਰਨਾ। ਹਾਂਜੀ, ਜੋ ਸਰਦਾਰ ਕਰਨਗੇ ਨਾ, ਉਹ ਜੋ ਸਰਦਾਰਾਂ ਨੇ ਆਪਣੇ ਘਰ ਲੁਟਾ ਦਿੰਦੇ ਆ ਜੀ।
ਲੰਗਰ ਲੈਣਾ ਭੈਣ ਜੀ?
ਵੀ ਅਸੀਂ ਹਿਮਾਚਲ ਜਾ ਕੇ ਲੰਗਰ ਲਾ ਕੇ ਬਚਾ ਸਕਦੇ ਤੇ ਆਪਣੇ ਨਹੀਂ ਬਚਾ ਸਕਦੇ? ਅਸੀਂ ਵੀ ਨਿਊਜ਼ ਵੇਖੀ, ਫਿਰ ਮਨ 'ਚ ਕੀਤਾ ਵੀ ਅਸੀਂ ਸ਼ਹਿਰੋਂ ਆਏ, ਇਸੇ ਕਰਕੇ ਵੀ ਕੋਸ਼ਿਸ਼ ਤੇ ਕਰੀਏ। ਅੱਜ ਅਸੀਂ ਆਪ ਆਏ ਆ, ਕੱਲ ਤੋਂ ਅਸੀਂ ਟਰੈਕਟਰ ਟਰਾਲੀਆਂ ਲੈ ਕੇ ਆਉਣਾ ਵਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Mitti ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਅਜਨਾਲੇ ਦੇ ਵਿੱਚ ਇਸ ਸਮੇਂ ਮੌਜੂਦ ਆ। ਤਾਂ ਇੱਥੇ ਅੱਧੇ ਘੰਟੇ ਪਹਿਲਾਂ ਪਾਣੀ ਨਹੀਂ ਸੀ ਬਿਲਕੁਲ ਵੀ, ਤਾਂ ਹੁਣ ਤਸਵੀਰ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਇੱਥੇ ਹਾਲਾਤ ਹੋਏ ਨੇ। ਤਾਂ ਹੁਣ ਜ਼ਰੂਰ ਤਸਵੀਰਾਂ, ਇਹ ਰਾਵੀ ਦਾ ਪਾਣੀ ਆ, ਰਾਵੀ ਦੇ ਪਾਣੀ ਨੇ ਕਿਸ ਤਰੀਕੇ ਨਾਲ ਉਫਾਨ ਜਿਹੜਾ ਉਹ ਮਚਾਇਆ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਤੇ ਹੁਣ ਜ਼ਰੂਰ ਜਿਹੜੇ ਇੱਥੇ ਸੇਵਾ ਕਰਨ ਪਹੁੰਚੇ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕਿਸ ਹਿਸਾਬ ਨਾਲ ਹਾਲਾਤ ਜਿਹੜੇ ਨੇ। ਬਾਈ ਜੀ, ਪਿੱਛੇ ਹਾਲਾਤ ਕੀ ਹੈ ਇਸ ਸਮੇਂ?
ਦੇਖੋ, ਹਾਲਾਤ ਕਾਫੀ ਮਾੜੇ ਹੁੰਦੇ ਜਾਂਦੇ ਆ। ਪਹਿਲਾਂ ਤੇ ਆ ਸੜਕ ਦੀ ਆਵਾਜਾਈ ਦੇ ਨਾਲ ਲਿੰਕ ਲੁੰਕ ਹੈਗਾ, ਪਰ ਜਿਹੜੇ ਹਿਸਾਬ ਨਾਲ ਹੁਣ ਪਾਣੀ ਵਧਦਾ ਜਾਣ ਡਿਆ ਵਾ, ਅੱਧੀ ਅੱਧੀ ਸੜਕ ਉਧਰੋਂ ਟੁੱਟ ਗਈ ਆ ਤੇ ਸ਼ਾਮ ਤੱਕ ਜਿਹੜੀ ਰਹਿੰਦੀ ਖੁੰਦੀ ਸੜਕ ਟੁੱਟ ਜਾਣੀ ਆ। ਤੇ ਸੜਕੀ ਆਵਾਜਾਈ ਦੇ ਰਾਹੀਂ ਵੀ ਜਿਹੜਾ ਕੋਈ 4x4 tractor ਆ ਉਹ ਤੇ ਲੰਘ ਲੁੰਘ ਜਾਊਗਾ, ਜਿਹੜੇ ਮਾੜੇ ਟਰੈਕਟਰ ਆ ਉਹ ਵੀ ਜਿਹੜੇ ਲੰਘਣੇ ਬੰਦ ਹੋਏ ਨੇ ਸ਼ਾਮਾਂ ਤੱਕ। ਤੇ ਇੱਥੇ ਬੇੜੀਆਂ ਦੀ ਲੋੜ ਪੈਣੀ ਆ। ਜੇ ਡੇਰਿਆਂ ਦੇ ਉੱਤੇ ਬੈਠੇ ਲੋਕ ਆ, ਉੱਥੇ ਸੇਵਾ ਅਜੇ ਬਹੁਤ ਘੱਟ ਪਹੁੰਚੀ ਆ। ਲੋਕ ਵੈਸੇ ਤੇ ਪਰਿਵਾਰ ਲੈ ਕੇ ਨਿਕਲ ਗਏ ਨੇ, ਪਰ ਜਿਹੜੇ ਜ਼ਿੰਮੇਵਾਰ ਬੈਠੇ ਨੇ ਕਈ ਲੋਕ, ਉਹ ਬੈਠੇ ਨੇ। ਤੇ ਆਹ ਸਵੇਰੇ ਇੱਥੇ ਪਾਣੀ ਹੈ ਨਹੀਂ, ਹੁਣ 2-2 ਫੁੱਟ ਜਿਹੜਾ ਪਾਣੀ, 3-3 ਉੱਥੇ ਜਿਹੜਾ ਇਹ ਵੀ ਚੜ ਗਿਆ ਵਾ। ਤੇ ਹੌਲੀ ਹੌਲੀ ਜਿਹੜਾ ਕੰਮ ਹੈ ਬਦ ਤੋਂ ਬੱਤਰ ਹੀ ਹੁੰਦਾ ਜਾਣਾ ਆ। ਤੇ ਸੇਵਾ ਲੋਕ ਬਹੁਤ ਕਰਦੇ ਪਏ ਆ, ਪਰ ਸਾਰੇ ਲੋਕ ਹੀ ਕਰਦੇ, ਸਰਕਾਰਾਂ ਆਉਂਦੀਆਂ ਨੇ, ਉਹ ਉੱਥੇ ਜੇ ਆਉਂਦੇ ਆ ਬੂਟ ਜਰਾਬਾਂ ਪਾ ਕੇ ਤੇ ਵੀਡੀਓ ਜੀ ਕਰਕੇ ਤੇ ਮੁੜ ਜਾਂਦੇ ਆ ਬਹੁਤੇ। ਜਾਖੜ ਸਾਹਿਬ ਵੀ ਆਏ, ਉਹ ਵੀ ਇਦਾਂ ਹੀ ਕਰਕੇ ਮੁੜ ਗਏ ਆ। ਸੋ ਉਹਨਾਂ ਨੂੰ ਥੋੜਾ ਜਿਹਾ ਅੱਗੇ ਵਧਣਾ ਚਾਹੀਦਾ ਇਹ ਤੋਂ।
ਇੱਥੇ ਤਾਂ ਨੇੜੇ ਮੁੱਖ ਮੰਤਰੀ ਸਾਹਿਬ ਆ ਕੇ ਆਪਣਾ ਹੈਲੀਕਾਪਟਰ ਦੇ ਕੇ ਚਲੇ ਗਏ।
ਹੈਲੀਕਾਪਟਰ ਹਵਾ 'ਚ ਉੱਡਿਆ ਫਿਰਦਾ, ਜਾਂ ਤੇ ਜ਼ਮੀਨ ਤੇ ਵੀ ਕੋਈ ਉਤਰੇ ਨਾ ਇਹਨਾਂ ਦਾ। ਉਹ ਤੋਂ ਛੁੱਟੀਆਂ ਦੋ ਬੋਤਲਾਂ, ਵੀਡੀਓ ਵੀ ਘੁੰਮਦੀ ਮਾਤਾ ਦੀਆਂ ਜਿਹੜੀਆਂ ਥੱਲੇ ਸੁੱਟੀਆਂ ਪਾੜ ਕੇ ਕਹਿੰਦੀ ਹੁਣ ਸਾਲ ਲੰਘ ਜਾਣਾ ਮੇਰਾ। ਇਹ ਤੇ ਹੈਲੀਕਾਪਟਰ ਦੇ ਕੰਮ ਆ। ਇੱਕ ਹੈਲੀਕਾਪਟਰ ਨਾਲ ਇਹੋ ਜਿਹੇ ਥਾਵਾਂ ਦਾ ਕੀ ਕਰੂਗਾ? ਇਹਦੇ ਲੋਕ ਹੀ ਲੋਕਾਂ ਦੇ ਹੈਲੀਕਾਪਟਰ ਇੱਥੇ ਬਣੇ, ਲੋਕ ਹੀ ਲੋਕਾਂ ਨੂੰ ਪਾਲੀ ਜਾਂਦੇ ਆ। ਸਰਕਾਰਾਂ ਵਾਲੀ ਜੇ ਆਸ ਰਹਿੰਦੀ ਤੇ ਫਿਰ ਤੇ ਪੰਜਾਬ ਹੁਣ ਤੱਕ ਕਦੇ ਦਾ ਮਰ ਜਾਣਾ ਹੈ।
ਇਹ ਵੀ ਗੱਲ ਹੈ ਵੀ ਦੂਜੇ ਪਾਸੇ ਸਰਕਾਰ ਆਪਣੀ ਪੀਆਰ ਕਰਨ ਤੇ ਪੂਰੀ ਲੱਗੀ ਹੋਈ ਹੈ। ਉਹਨਾਂ ਨੇ ਪੀਆਰ ਪੂਰੀ ਕਰਨੀ ਆ, ਉਹਨਾਂ ਨੇ ਆਪਣੀ ਵੀਡੀਓਜ਼ ਜਿਹੜੀਆਂ ਪੂਰੀਆਂ ਪਾ ਰਹੇ ਨੇ ਵੀ ਅਸੀਂ ਲੋਕਾਂ ਦੇ ਨਾਲ ਖੜੇ।
ਸਰਕਾਰ ਨੇ ਜਿਹੜੀ ਕਰਨੀ ਕਰਨੀ ਉਹ ਤੇ ਹੈਗੀ ਆ, ਓਪੋਜੀਸ਼ਨ ਦਾ ਬੜਾ ਜੱਬ ਆ। ਜਿੰਨੇ ਮੰਤਰੀ ਇੱਥੇ ਆਏ ਸੀ, ਘੱਟੋ ਘੱਟ ਵੀ ਤਾਂ 2.5 2.5 3-3 ਲੱਖ ਤੋਂ ਮਹੀਨਾ ਘੱਟ ਇਹਨਾਂ 'ਚ ਕੋਈ ਨਹੀਂ ਡਿੱਗਦਾ ਸਰਕਾਰੀ ਤਨਖਾਹਾਂ, ਬਾਕੀ ਪ੍ਰਾਪਰਟੀ ਇਹਨਾਂ ਦੀਆਂ ਅਲੱਗ। ਆਏ ਨੇ, ਗਾਲਾਂ ਕੱਢ ਕੇ ਚਲ ਗਏ ਜੀ, ਇੱਥੇ ਆਹ ਹੈ ਨਹੀਂ, ਆਹ ਹੈ ਨਹੀਂ। ਤੁਹਾਨੂੰ ਵੀ ਪਤਾ ਵੀ ਇੱਥੇ ਹੜ੍ਹਾਂ ਦੇ ਹਾਲਾਤ ਕੀ ਆ, ਬੇੜੀ ਕੋਈ ਹੈ ਨਹੀਂ ਵੀ ਤੁਸੀਂ ਖਰਚ ਲਓ ਜੇਬ ਦੇ ਵਿੱਚੋਂ, ਜੇ ਤੁਹਾਡੇ ਕੋਲ ਹੈਗਾ ਤੇ ਦੋ ਚਾਰ ਬੇੜੀਆਂ ਦੇ ਜਾਓ ਕਿ ਇੱਥੇ ਸਰਫ ਆਉਣਾ ਤੇ ਸਰਕਾਰਾਂ ਨੂੰ ਗਾਲਾਂ ਕੱਢ ਕੇ ਚੱਲ ਜਾਣਾ। ਸੋ ਲੋਕ ਜਿਹੜੇ ਨੇ ਉਹ ਇਸ ਟਾਈਮ ਸਰਕਾਰ ਆ, ਸਰਕਾਰ ਇਸ ਟਾਈਮ ਕੋਈ ਸਰਕਾਰ ਨਹੀਂ ਹੈਗੀ।
ਇਹ ਵੀ ਗੱਲ ਹੈ ਵੀ ਐਮਐਲਏ ਕਹਿੰਦੇ ਅਸੀਂ ਆਪਣੀ ਤਨਖਾਹ ਦਿੱਤੀ ਮਹੀਨੇ ਦੀ।
ਤਨਖਾਹ ਤੇ ਐਮਐਲਏ ਕਹਿੰਦੇ ਵੀ ਅਸੀਂ ਇੱਕ ਇੱਕ ਰੁਪਈਆ ਲੈਣਾ, ਮੈਨੂੰ ਲੱਗਦਾ ਉਹ ਦੇ ਗਏ ਹੋਣੇ ਕਦੇ। ਮਹੀਨੇ ਦੀ ਤਨਖਾਹ ਦੇ ਨਾਲ ਕੀ ਹੁੰਦਾ? ਮਹੀਨੇ ਦੇ ਨਾਲੋਂ ਵੱਧ ਰਾਸ਼ਨ ਤੇ ਅਸੀਂ ਇੱਕ ਟਰਾਲੀ 'ਚ ਲੱਦੀ ਫਿਰਦੇ ਜਿੰਨੇ ਦੀ ਇਹਨਾਂ ਦੀ ਤਨਖਾਹ ਵਾ। ਜਿੰਨਾ ਇੱਥੇ ਨੁਕਸਾਨ ਹੋਇਆ, ਜਿੰਨਾ ਅੱਗੇ ਲੱਗਣਾ ਆ, ਮਹੀਨੇ ਦੀ ਜਿੰਨੀ ਇਹਨਾਂ ਦੀ ਤਨਖਾਹ ਵਾ ਤੇ 3 ਕਿੱਲਿਆਂ ਦਾ ਖਰਚਾ ਵੀ ਨਹੀਂ ਪੂਰਾ ਹੋਣਾ ਝੋਨੇ ਦਾ। ਤੇ ਕਿੰਨੇ ਕੁ ਮੰਤਰੀ ਨੇ ਤੇ ਕਿੰਨੀ ਕੁ ਤਨਖਾਹ ਨਾਲ ਉਹਨਾਂ ਕੀ ਸਰਜੂ? ਮੇਰਾ ਕਹਿਣ ਦਾ ਮਤਲਬ ਬਾਹਰ ਆ ਕੰਮ ਇਹਦੇ ਤੋਂ, ਪਰ ਜਿਹੜਾ ਅਜਨਾਲੇ ਏਰੀਆ ਆ, ਇੱਥੇ ਹੁਣ ਅਸੀਂ ਕੋਸ਼ਿਸ਼ ਕਰਦੇ ਪਏ ਆ ਕਿ ਸੰਗਤ ਜਿਹੜੀ ਆਪਣੇ ਤੌਰ ਤੇ ਆ ਰਹੀ ਆ, ਇਹਨੂੰ ਇੱਕ ਥਾਂ ਤੇ ਇਕੱਠਿਆ ਕਰੀਏ। ਜਿਹੜਾ ਰਾਸ਼ਨ ਪਾਣੀ ਆ ਉਹਨੂੰ ਕਿਸੇ ਤਰੀਕੇ ਦੇ ਨਾਲ ਲੋਕਲ ਜਿਹੜੀ ਸੰਗਤ ਆ ਉਹਦੀ ਡਿਊਟੀ ਵੰਡ ਕੇ ਤੇ ਸਾਰੇ ਏਰੀਏ ਦੇ ਵਿੱਚ ਵੰਡੀਏ, ਕਿਉਂਕਿ ਬਹੁਤੀ ਟਾਈਮ ਤੇ ਹੁਣ ਇਦਾਂ ਹੀ ਡਿਆ ਵੀ ਜੇ ਇੱਕ ਏਰੀਏ ਦੀ ਵੀਡੀਓ ਘੁੰਮ ਗਈ ਆ ਤੇ ਸਾਰੀ ਦੁਨੀਆ ਰਮਦਾਸ ਨੂੰ ਹੀ ਤੁਰੀ ਆ, ਪਰ ਜਿਹੜਾ ਇੱਧਰ ਵਾਲਾ ਲਾਗੇ ਲਾਗੇ ਦਾ ਏਰੀਆ ਇਹ ਵੀ ਪ੍ਰਭਾਵ ਹੇਠ ਆ। ਸੋ ਅਸੀਂ ਸ਼ਾਮ ਤੱਕ ਜਾਂ ਕੱਲ੍ਹ ਤੱਕ ਇਹ ਕੋਸ਼ਿਸ਼ ਕਰਦੇ ਆ ਵੀ ਇੱਕ ਥਾਂ ਤੇ ਅਜਨਾਲੇ ਜਿਹੜਾ ਆ ਕੋਈ ਐਡਰੈਸ ਦੇ ਦਾਂਗੇ ਕਿਸੇ ਗੁਰੂ ਘਰ ਦਾ, ਜਾਂ ਜੇ ਨਾ ਸਾਨੂੰ ਗੁਰੂ ਘਰ ਕੋਈ ਪ੍ਰਬੰਧ ਹੋ ਸਕਿਆ ਤੇ ਸੜਕ ਦੇ ਉੱਤੇ ਹੀ ਵੀ ਜਿੱਥੇ ਸੰਗਤ ਆਵੇ, ਰਸਦ ਪਾਣੀ ਜੋ ਵੀ ਆ ਜੇ ਉਹ ਇਕੱਠੀ ਹੁੰਦੀ ਆ ਤੇ ਉਹਨੂੰ ਇੱਕ ਤਰਤੀਬ ਦੇ ਨਾਲ ਲੋਕਾਂ ਦੇ ਵਿੱਚ ਵੰਡਿਆ ਜਾ ਸਕੇ। ਬਾਕੀ ਇੱਕੋ ਚੀਜ਼ ਜਿਹੜੀ ਉਹ ਵੀ ਕਈ ਵਾਰੀ ਬਹੁਤ ਵੱਧ ਜਾਂਦੀ ਆ, ਸੋ ਉਹਦੀ ਵੀ ਅਸੀਂ ਲਿਸਟ ਬਣਾਵਾਂਗੇ ਵੀ ਏਰੀਏ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਜਿਹੜੀ ਜ਼ਰੂਰਤ ਅੱਗੇ ਪੈਣੀ ਆ। ਗਾਂਹ ਹੁਣ ਪਾਣੀ ਬਹੁਤ ਚਲਾ ਗਿਆ, ਲੰਗਰ ਜਿਹੜਾ ਆ ਉਹ ਸੰਗਤ ਆਪਣੇ ਤੌਰ ਤੇ ਪਕਾ ਕੇ ਲਿਆਉਂਦੀ ਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਦਵਾਈਆਂ ਦੀ ਵੀ ਲੋੜ ਪੈਣੀ ਆ, ਮੱਛਰਦਾਨੀਆਂ ਦੀ ਲੋੜ ਪਊਗੀ ਜਾਂ ਹੋਰ ਜਿਹੜੀਆਂ ਵੀ ਚੀਜ਼ਾਂ ਦੀ ਲੋੜ ਪਊਗੀ, ਉਹਦਾ ਵੀ ਅਸੀਂ ਪ੍ਰਬੰਧ ਜਿਹੜਾ ਵਾ ਉਹ ਇੱਥੇ ਅਜਨਾਲੇ ਦੇ ਵਿੱਚ ਕਰਾਂਗੇ।
ਇਹ ਵੀ ਗੱਲ ਹੈ, ਜਦੋਂ ਕੋਈ ਇਹੋ ਜਿਹੀ ਆਪਦਾ ਆਉਂਦੀ ਹੈ ਤਾਂ ਪੰਜਾਬੀ ਹੈ ਜਿਹੜੇ ਇੱਕ ਦੂਜੇ ਦਾ ਸਾਥ ਦਿੰਦੇ ਆ, ਪੰਜਾਬੀਆਂ ਦਾ ਪਰ ਕੋਈ ਸਾਥ ਨਹੀਂ ਦਿੰਦਾ।
ਉਹ ਪੰਜਾਬੀ ਆ, ਇਹ ਤੇ ਵੇਖੋ ਸਾਡੇ ਸੁਭਾਅ 'ਚ ਆ, ਸਾਨੂੰ ਕਿਸੇ ਦੇ ਆਸ ਦੀ ਬਹੁਤੀ ਜ਼ਰੂਰਤ ਵੀ ਨਹੀਂ। ਜਿਹੜੇ ਆਪਣੇ ਲੋਕਾਂ ਲਈ ਨਹੀਂ ਖੜਦੇ, ਉਹ ਕਿਤੇ ਮਤਲਬ ਦਿੱਲੀ ਜਾਂ ਮਾੜਾ ਹਾਲ ਹੋ ਜੇ, ਜੰਮੂ 'ਚ ਹੋ ਜੇ, ਉੱਧਰ ਹੋ ਜੇ, ਤਾਂ ਵੀ ਉੱਥੇ ਪੰਜਾਬੀ ਜਾਂਦੇ, ਉੱਥੇ ਤੇ ਲੋਕਲ ਲੋਕਲ ਨਾਲ ਨਹੀਂ ਖੜਦੇ, ਤੇ ਅਸੀਂ ਕਾਹਦੀ ਉਹਨਾਂ ਤੋਂ ਆਸ ਰੱਖਣੀ? ਸੋ ਅਸੀਂ ਰਾਜੇ ਆਪਣੇ ਆਪ ਦੇ ਵਿੱਚ ਹੈਗੇ ਆ, ਗੁਰੂ ਮਹਾਰਾਜ ਨੇ ਇੰਨੀ ਕੁ ਸਮਰੱਥਾ ਦਿੱਤੀ ਆ, ਪੰਜਾਬ ਆਪਣੇ ਆਪ ਦੇ ਵਿੱਚ ਅਸੀਂ ਖੜਾ ਕਰ ਸਕਦੇ ਹਾਂ। ਜੇ ਸਰਕਾਰਾਂ ਨਾ ਵੀ ਕੁਝ ਕਰਨਗੀਆਂ, ਪਰ ਉਹਨਾਂ ਦੀ ਜ਼ਿੰਮੇਵਾਰੀ ਬਣਦੀ, ਜੇ ਲੋਕਾਂ ਦਾ ਟੈਕਸ ਲੈਂਦੇ ਹੋ ਤੇ ਫਿਰ ਜ਼ਿੰਮੇਵਾਰੀ ਵੀ ਨਿਭਾਓ। ਜੇ ਉਹ ਨਹੀਂ ਵੀ ਨਿਭਾਉਣਗੇ ਤੇ ਪੰਜਾਬ ਦੇ ਸਿੱਖ ਗੁਰੂ ਨਾਨਕ ਦੇ ਸਿੱਖ ਆ, 20 ਰੁਪਈਆਂ ਦਾ ਜਿਹੜਾ ਖਾਤਾ ਖੋਲ੍ਹਿਆ ਬਾਬੇ ਨਾਨਕ ਨੇ, ਅੱਜ ਪੂਰੀ ਦੁਨੀਆ ਦੇ ਵਿੱਚ ਚੱਲਦਾ ਆ। ਮਰਨ ਨਹੀਂ ਦਿੰਦੇ ਪੰਜਾਬ ਨੂੰ, ਲੋਕ ਉੱਠ ਖੜਨਗੇ, ਚੜ੍ਹਦੀ ਕਲਾ 'ਚ ਰਹਿਣਗੇ।
ਦੇਖ ਸਕਦੇ ਹੋ ਵੀ ਰਾਵੀ ਦਾ ਜਿਹੜਾ ਪਾਣੀ ਆ ਉਹ ਅਜਨਾਲੇ ਤੱਕ ਹੁਣ ਆ ਚੁੱਕਾ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਇਹ ਸ਼ਹਿਰ ਦੀਆਂ ਤਸਵੀਰਾਂ ਜਿਹੜੀਆਂ ਨੇ, ਇਹ ਅਜਨਾਲਾ ਹਾਈਵੇ ਦੀਆਂ ਤਸਵੀਰਾਂ ਨੇ। ਹਾਈਵੇ ਦੇ ਵਿੱਚ ਇਹ ਕੋਈ ਦਰਿਆ ਨਹੀਂ ਹੈ ਜਿਸ ਹਿਸਾਬ ਨਾਲ ਪਾਣੀ ਇੱਥੇ ਤੇਜ਼ੀ ਨਾਲ ਚੱਲ ਰਿਹਾ। ਤੇ ਦੇਖ ਸਕਦੇ ਹੋ ਪਾਣੀ ਕਿਸ ਤਰੀਕੇ ਨਾਲ ਵਹਿ ਰਿਹਾ। ਇਹ ਹਾਈਵੇ ਹੈ ਬਾਈ ਜੀ, ਇਹ ਮੇਨ ਹਾਈਵੇ ਹੈ?
ਹਾਂਜੀ ਵੀਰ ਜੀ।
ਤੇ ਇਹ ਜਿਹੜਾ ਇਹ ਰਾਵੀ ਦਾ ਪਾਣੀ ਆ ਰਿਹਾ?
ਰਾਵੀ ਦਾ ਪਾਣੀ ਆ ਰਿਹਾ।
ਇਹ ਜਿਹੜਾ ਮਾਧੋਪੁਰ ਦੇ ਜਿਹੜੇ ਉਹ ਫਲੱਡ ਗੇਟ ਜਿਹੜੇ ਟੁੱਟੇ ਸੀ, ਉਹਦੇ ਕਰਕੇ ਇਹ ਸਾਰਾ ਪਾਣੀ ਹਾਂ ਹਾਂ
ਦੀ ਹੋ ਗਏ ਰਮਦਾਸ ਘੋਨੇ ਵਾਲਾ। ਹਾਂਜੀ, ਉਧਰ ਗਾਂ ਪਿੰਡਾਂ ਰਾਹੀਂ ਹੋ ਕੇ ਆ ਰਿਹਾ ਪਾਣੀ।
ਤੇ ਕਹਿੰਦੇ ਡੇਰਾ ਬਾਬਾ ਨਾਨਕ ਦਾ ਹੋਰ ਵੀ ਹਾਲਾਤ ਜਿਹੜੇ ਨੇ, ਉੱਥੇ ਤਾਂ ਜਾਣ ਜੋਗੇ ਨਹੀਂ ਹਾਲਾਤ ਰਹਿ ਗਏ।
ਬਹੁਤ ਮਾੜੇ ਹਾਲਾਤ ਆ ਸਰ, ਬਹੁਤ ਹਾਲਾਤ ਮਾੜੇ ਆ ਇੱਥੇ।
ਹਾਂਜੀ ਹਾਂਜੀ, ਬਾਕੀ ਰਾਹ ਹੋ ਗਿਆ।
ਤੇ ਚਲੋ ਇੱਕ ਦੂਜੇ ਨਾਲ ਖੜਨ ਦੀ ਲੋੜ ਆ ਤੇ ਆਪਾਂ ਅਰਦਾਸ ਕਰਦੇ ਆ ਸਾਰਿਆਂ ਅਗਾੜੀ ਕਿ ਇੱਥੇ ਵੱਧ ਚੜ੍ਹ ਕੇ ਪਹੁੰਚੋ, ਜੋ ਵੀ ਖਾਣ ਦੀ ਸੁਵਿਧਾ ਹੈਗੀ ਆ, ਕੁਛ ਵੀ ਚਾਹੀਦਾ ਵਾ ਉਹ ਭੇਜੋ ਜ਼ਰੂਰ, ਕਿਉਂਕਿ ਜੋ ਹਾਲਾਤ ਬਣਦੇ ਪਏ ਆ ਇਹਨਾਂ ਐ ਲੱਗਦਾ ਵਾ ਕਿ ਪਾਣੀ ਹੋਰ ਜ਼ਿਆਦਾ ਵੱਧ ਸਕਦਾ ਵਾ।
ਇੱਥੇ ਤਾਂ ਖੇਤਾਂ ਦੇ ਵਿੱਚ ਸਾਰਿਆਂ ਦੇ ਵਿੱਚ ਪਾਣੀ ਵੜ ਚੁੱਕਾ ਹੈ। ਇਹ ਪਹਿਲਾਂ ਸੀਗਾ, ਇਹ ਅੱਜ ਸਵੇਰੇ ਹੀ ਆਇਆ?
ਭਾਜੀ ਹੁਣ ਹੋਇਆ,
ਇਹ ਹੁਣ ਹੋਇਆ ਜੀ, ਇਹ ਕੱਲ ਇੱਥੇ ਕੁਛ ਪਾਣੀ ਨਹੀਂ ਹੈਗਾ ਸੀ, ਅੱਜ ਪਾਣੀ ਹੋਇਆ ਵਾ, ਇੱਥੇ ਬਹੁਤ ਜ਼ਿਆਦਾ ਪਾਣੀ ਆ ਗਿਆ ਵਾ।
ਕੱਲ ਸੜਕ ਟੁੱਟਣੀ ਸ਼ੁਰੂ ਹੋ ਗਈ ਜੀ ਇਸ ਤੋਂ ਅੱਗੇ ਜ਼ਿਆਦਾ ਪਾਣੀ।
ਤੇ ਅੱਜ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਖੜਨ ਦੀ ਲੋੜ ਆ ਤੇ ਮੇਰੇ ਵੀਰ ਸਾਰੇ ਜੋ ਵੀ ਆ, ਜਿੱਥੋਂ ਵੀ ਆ, ਲਾਗੋ ਚਾਗੋਂ ਜਿਹੜੇ ਵੀਰ ਆ ਸਕਦੇ ਆ, ਇੱਥੇ ਵੱਧ ਚੜ੍ਹ ਕੇ ਸੇਵਾ ਪਾਓ ਜੀ, ਰਾਸ਼ਨ ਪਹੁੰਚਾਓ, ਹੋਰ ਵੀ ਜੋ ਵੀ ਨਿੱਕੀਆਂ ਮੋਟੀਆਂ ਚੀਜ਼ਾਂ ਹੁੰਦੀਆਂ ਵਾ ਖਾਣ ਲਈ, ਕਿਉਂਕਿ ਇੱਥੇ ਵੇਖੋ ਜੀ ਅੱਗ ਤੇ ਕਿਸੇ ਘਰ ਬਲ ਨਹੀਂ ਸਕਦੀ। ਤੁਸੀਂ ਵੇਖ ਸਕਦੇ ਜੋ ਕਿ ਅੱਗ ਤੇ ਕਿਸੇ ਘਰ ਬਲ ਨਹੀਂ ਸਕਦੀ, ਪਰ ਖਾਣ ਲਈ ਜੋ ਵੀ ਦੇ ਸਕਦੇ ਹੋ ਨਾ ਉਹ ਜ਼ਰੂਰ ਪਹੁੰਚਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਨਹੀਂ ਪਹੁੰਚੀ ਇੱਥੇ, ਸਰਕਾਰ ਦੇ ਨੁਮਾਇੰਦੇ ਨਹੀਂ ਪਹੁੰਚੇ।
ਦੇਖੋ ਜੀ, ਤੁਸੀਂ ਆਪ ਦੇਖ ਲਓ ਜੀ, ਜੇ ਸਰਕਾਰਾਂ ਹੁੰਦੀਆਂ ਤੇ ਇੱਥੇ ਤੁਹਾਨੂੰ ਵੇਖ ਹੀ ਜਾਣੀਆਂ ਸੀ, ਕੋਈ ਨਹੀਂ ਪਹੁੰਚਿਆ ਜੀ ਇੱਥੇ।
ਸਰਕਾਰੀ ਨੁਮਾਇੰਦੇ ਪਹੁੰਚੇ ਜ਼ਰੂਰ ਆ, ਪਰ ਸਿਰਫ ਵੀਡੀਓ ਬਣਾਉਣ ਲਈ, ਵੀਡੀਓ ਬਣਾਉਣ ਲਈ ਪਹੁੰਚ, ਉਸ ਤੋਂ ਬਾਅਦ ਕੋਈ ਨਹੀਂ ਆਇਆ।
ਵੀਡੀਓ ਬਣਾਉਂਦੇ ਆ, ਵੀਡੀਓ ਬਣਾ ਕੇ ਚਲੇ ਜਾਂਦੇ ਆ।
ਆ ਵੇਖੋ ਜੀ, ਪ੍ਰਾਈਵੇਟ ਬੰਦੇ ਸੀ, ਇਹਨਾਂ ਨੂੰ ਇਹ ਸਰਦਾਰ ਆਏ ਆ, ਪਾਣੀ ਲੈ ਕੇ ਆਏ ਆ, ਉਹ ਉਦਾਂ ਦੇ ਆਉਂਦੇ ਜਿੱਦਾਂ ਦਾ ਸ਼ੁਰੂ ਹੋਇਆ ਵਾ। ਇੱਥੇ ਕੋਈ ਨਹੀਂ ਆਇਆ। ਵੀਡੀਓ ਬਣੀ ਆ, ਲੀਡਰ ਆਇਆ, ਆਪਣੀ ਫੋਟੋ ਖਿਚਾ ਲਈ, ਚਲ ਗਏ ਆ ਜੀ, ਉਸ ਤੋਂ ਬਾਅਦ ਕੋਈ ਨਹੀਂ ਆਇਆ।
ਇੱਕ ਗੱਲ ਹੋਰ ਜੀ, ਜੇ ਇੱਥੇ ਸਰਦਾਰ ਆਉਣਗੇ ਰਾਸ਼ਨ ਵੀ ਤਾਂ ਹੀ ਪਹੁੰਚਣਾ ਵਾ। ਜੋ ਸਰਦਾਰਾਂ ਨੇ ਕਰ ਜਾਣਾ ਨਾ ਉਹ ਕਿਸੇ ਨੇ ਨਹੀਂ ਕਰਨਾ। ਹਾਂਜੀ, ਜੋ ਸਰਦਾਰ ਕਰਨਗੇ ਨਾ ਉਹ ਜੋ ਸਰਦਾਰਾਂ ਨੇ ਆਪਣੇ ਘਰ ਲੁਟਾ ਦਿੰਦੇ ਆ ਜੀ। ਜੇ ਇੱਥੇ ਆਣ ਕੇ ਸਰਦਾਰ ਖੜ ਗਏ, ਖੜਦੇ ਵੀ ਪਏ ਆ, ਪਰ ਜਦੋਂ ਇੱਥੇ ਸਰਦਾਰ ਆ ਗਏ ਨਾ, ਉਹਨਾਂ ਨੇ ਆਪਣੇ ਬੱਚਿਆਂ ਤੋਂ ਵੱਧ ਦੂਜਿਆਂ ਦੇ ਬੱਚਿਆਂ ਨੂੰ ਹਰ ਇੱਕ ਦੇ ਪਰਿਵਾਰਾਂ ਨਾਲ ਖੜਦੇ ਆ ਸਰਦਾਰ ਜੀ।
ਖਲੋਣਾ ਹੀ ਪੈਣਾ, ਨੁਕਸਾਨ ਹੋਇਆ ਹੀ ਬੜਾ ਭਾਜੀ, ਨੁਕਸਾਨ।
ਦੇਖੋ ਜੀ, ਤੁਸੀਂ ਕਿਹਾ ਵੀ ਸਰਦਾਰ ਜਿਹੜੇ ਨੇ ਉਹ ਖੜਦੇ ਨੇ, ਸਰਦਾਰ ਸਰਦਾਰ ਵੀ ਹੁੰਦੇ ਨੇ। ਚਲੋ ਗੁਰੂ ਸਾਹਿਬ ਦੀ ਕਿਰਪਾ ਵੀ ਆ ਵੀ ਜਦੋਂ ਹਰ ਕੋਈ ਆਪਣਾ ਖਿਆਲ ਰੱਖਦਾ ਹੁੰਦਾ, ਹਰ ਕੋਈ ਕਹਿੰਦਾ ਵੀ ਅਸੀਂ ਨਿਕਲ ਜਾਈਏ, ਤੇ ਉੱਥੇ ਜਾ ਕੇ ਸੇਵਾ ਕਰਦੇ ਨੇ।
ਨਹੀਂ ਜੀ ਨਹੀਂ, ਸਰਦਾਰ ਤੇ ਵੇਖ ਤੁਸੀਂ ਇਹ ਇੱਕ ਸੋਸ਼ਲ ਮੀਡੀਆ ਚਲਾਉਂਦੇ ਹੀ ਹੋ ਨਾ, ਤੁਹਾਨੂੰ ਪਤਾ ਵਾ ਜਿੱਥੇ ਕਿਤੇ ਕੋਈ ਦੁੱਖ ਦੀ ਘੜੀ ਆਉਂਦੀ ਆ ਉਹ ਤੇ ਸਭ ਤੋਂ ਪਹਿਲਾਂ ਸਰਦਾਰ ਹੀ ਖਲੋਤੇ ਹੁੰਦੇ ਆ ਜੀ। ਹਾਂਜੀ, ਬਾਕੀ ਗੁਰੂ ਰਾਮਦਾਸ ਦੀ ਨਗਰੀ ਆ, ਇੱਥੇ ਤੁਹਾਨੂੰ ਪਤਾ ਵਾ ਬਾਬਾ ਜੀ ਦੀ ਮਿਹਰ ਤੇ ਹੋਣੀ ਹੋਣੀ ਆ।
ਤੇ ਮਿਹਰ ਕਰਨ ਆ ਵੀ ਰਹੇ ਆ ਸਰਦਾਰ ਜੀ। ਬਾਕੀ ਜੀ ਸਰਕਾਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਆਹ ਟਾਈਮ ਹੁੰਦਾ ਵਾ ਹਰ ਕਿੰਨਾ ਖਲੋਣ ਦਾ, ਤੇ ਇੱਥੇ ਆਣ ਕੇ ਖਲੋ, ਪਤਾ ਲੱਗੇ ਕਿਸੇ ਨਾਲ। ਗੱਲਾਂ ਤੇ ਆਪਾਂ ਵੱਡੇ ਵੱਡੇ ਵੱਡੀਆਂ ਕਰ ਦਿੰਨੇ ਆ ਕਿ ਅਸੀਂ ਆਹ ਕਰਤਾ, ਆਹ ਕਰਤਾ, ਅੱਜ ਖਲੋਣ ਦੀ ਲੋੜ ਆ ਜੀ।
ਇਹ ਖੇਤਾਂ ਦੇ ਵਿੱਚ ਪਾਣੀ ਤੁਸੀਂ ਕਹਿ ਰਹੇ ਹੋ ਵੀ ਬਸ ਘੰਟੇ ਪਹਿਲਾਂ ਹੀ ਆਇਆ?
ਹਾਂਜੀ।
ਐਡਾ ਐਡਾ ਪਾਣੀ ਇਹ ਘੰਟੇ ਪਹਿਲਾਂ ਆਇਆ?
ਬਹੁਤ ਪਾਣੀ ਤੇਜ਼ ਆਇਆ ਵਾ। ਇਹ ਪਾਣੀ ਦਾ ਪੱਧਰ ਵੱਧ ਜੂਗਾ ਹੋਰ, ਬਹੁਤ ਜ਼ਿਆਦਾ ਵੱਧ ਜਾਣਾ ਜੋ। ਆ ਵੇਖੋ ਜੀ ਕਿੱਦਾਂ ਨਿਕਲ ਕੇ ਆ ਰਿਹਾ ਬਾਈਕ, ਵੇਖ ਲਓ ਜੀ।
ਕਿੱਦਾਂ ਨਿਕਲ ਕੇ ਆ ਰਿਹਾ,
ਅੱਗੇ ਹੋਰ ਜ਼ਿਆਦਾ ਪਾਣੀ, ਅੱਗੇ ਭਾਜੀ ਇਹ ਤੋਂ ਜ਼ਿਆਦਾ ਪਾਣੀ, ਅੱਗੇ ਸੜਕ ਨਹੀਂ ਦਿਖਣੀ ਤੁਹਾਨੂੰ। ਅੱਗੇ ਜਿਹੜੀ ਸੜਕ ਹੈ ਨਾ ਮੇਨ, ਉਹ ਤੁਹਾਨੂੰ ਨਜ਼ਰ ਨਹੀਂ ਆਉਣੀ।
ਅੱਗੇ ਹੋਰ ਜ਼ਿਆਦਾ ਪਾਣੀ।
ਅੱਗੇ ਵਾਲੀ, ਅੱਗੇ ਜਾਂਦੇ ਜਾਂਦੇ ਸੜਕ ਨਹੀਂ ਨਜ਼ਰ ਆਉਣੀ ਤੁਹਾਨੂੰ। ਸਾਰੀਆਂ ਕੋਠੀਆਂ, ਦੋ ਦੋ ਮੰਜ਼ਿਲ ਵਾਲੀਆਂ ਕੋਠੀਆਂ ਡੁੱਬ ਗਈਆਂ ਵਾ।
ਦੋ ਦੋ ਮੰਜ਼ਿਲ ਵਾਲੇ।
ਦੋ ਦੋ ਮੰਜ਼ਿਲ ਦੀ ਕੋਠੀ ਡੁੱਬੀ ਪਈ ਆ। ਮੇਰੇ ਕੋਲ ਪਿੰਡਾਂ ਦੀ ਲਿਸਟ ਆ, ਮੈਂ ਤੁਹਾਨੂੰ ਲਿਸਟ ਪੜ੍ਹ ਕੇ ਸੁਣਾਉਣਾ ਵਾ। ਮੇਰੇ ਕੋਲ ਲਿਸਟ ਆਈ ਉਹਨਾਂ ਦੀ ਕਿ ਇੱਥੇ ਖਾਸ ਕਰਕੇ ਪਹੁੰਚੋ, ਇਹ ਪਿੰਡ ਡੁੱਬ ਚੁੱਕੇ ਆ। ਪਰ ਮੈਂ ਇਹਨਾਂ ਨੂੰ ਪੁੱਛਿਆ ਵੀ, ਮੈਂ ਕਿਹਾ ਕੋਈ ਸਰਕਾਰ ਦੀ ਕੋਈ ਸਹਾਇਤਾ? ਕਹਿੰਦਾ ਭਾਜੀ ਇੱਥੇ ਕੋਈ ਨਹੀਂ ਆਇਆ, ਜੇ ਤੁਸੀਂ ਆ ਸਕਦੇ ਜੇ ਤੇ ਆ ਵੇਖੋ ਜੀ।
ਇਹ ਇੱਧਰ ਦੇ ਹੀ ਪਿੰਡ
ਇੱਧਰ ਤੇ ਅੱਗੇ ਪਿੰਡ ਪੈਣੇ ਆ ਜੀ ਘੋਨੇਵਾਲ।
ਆ, ਪਿੰਡਾਂ ਦੀ ਲਿਸਟ ਆ ਬਾਈ ਕੋਲ।
ਹਾਂਜੀ,
ਮੈਂ ਕਹਾਂਗਾ ਦੇਖ ਸਕਦੇ ਹੋ ਤੁਸੀਂ ਵੀ, ਜੇ ਨਹੀਂ ਵੀ ਦੇਖ ਰਿਹਾ ਤੁਹਾਡੇ ਨਾਲ ਮੇਰੇ ਹਿਸਾਬ ਨਾਲ ਕੈਮਰੇ ਦੇ ਵਿੱਚ ਦੇਖ ਰਿਹਾ ਹੋਏਗਾ। ਤੇ ਬਾਈ ਜੀ ਇੱਕ ਵਾਰੀ ਬੋਲ ਕੇ ਵੀ ਸੁਣਾ ਦਿੰਦੇ ਆ। ਬਾਈ ਜੀ ਦੱਸਿਓ।
ਪਿੰਡਾਂ ਦੇ ਨਾਮ ਹੈ ਜੀ ਘੋਨੇਵਾਲ, ਨਿੱਸੋਕੇ, ਪੰਜ ਗਰਾਈ ਵਾਲਾ, ਘੁਮਰਾਈ ਰੋੜੇਵਾਲ, ਦਰਿਆ ਮੂਸਾ, ਮਲਕਪੁਰ, ਗਿੱਲਵਾਲੀ, ਬੇਦੀ ਛੰਨਾ, ਕੋਟਰਜਾਦਾ, ਚਾਹੜਪੁਰ, ਕਮੀਰਪੁਰ, ਬੱਲੇ ਲੱਭੇ, ਦਰਿਆਵਾਲ ਤੇ ਸਾਹੋਵਾਲ। ਇਹ ਸਾਰੇ ਪਿੰਡ ਬਿਲਕੁਲ ਡੁੱਬ ਚੁੱਕੇ ਨੇ। ਫੋਟੋਆਂ ਲਈਆਂ ਨੇ ਸਾਰਿਆਂ ਨੇ ਤੇ ਉੱਥੋਂ ਤੱਕ ਮਦਦ ਵੀ ਨਹੀਂ ਪਹੁੰਚਣ ਦੀ, ਕਿਉਂਕਿ ਕਈ ਇਲਾਕੇ ਇਦਾਂ ਦੇ ਆ ਤੁਸੀਂ ਦੇ ਉੱਪਰ ਜਾ ਕੇ ਜਿਨ੍ਹਾਂ ਕੋਲ ਤੁਹਾਨੂੰ ਬੋਟ ਰਾਹੀਂ ਰਾਸ਼ਨ ਪਹੁੰਚਾਉਣਾ ਪੈਣਾ ਵਾ, ਬੋਟ ਤੇ।
ਅਸੀਂ ਤਾਂ ਡੇਰਾ ਬਾਬਾ ਨਾਨਕ ਵੱਲ ਜਾ ਰਹੇ ਸੀ, ਸਾਨੂੰ ਕਿਸੇ ਨੇ ਦੱਸਿਆ ਵੀ ਬਹੁਤ ਜ਼ਿਆਦਾ ਪਾਣੀ ਹੋ ਚੁੱਕਾ ਹੈ, ਉੱਥੇ ਜਾਣ ਤੋਂ ਪਹਿਲਾਂ ਇੱਕ ਵਾਰੀ ਅਜਨਾਲਾ ਦੇਖ ਲਓ, ਅਜਨਾਲੇ ਦੇ ਵੀ ਬੁਰੇ ਹਾਲਾਤ ਹੋ ਚੁੱਕੇ ਹੈ।
ਮੈਂ ਤੁਹਾਨੂੰ ਇਹੀ ਬੋਲਣਾ ਨਾ, ਮੈਂ ਕਿਸੇ ਨਾਲ ਕੰਟੈਕਟ ਕੀਤਾ ਪਹਿਲਾਂ, ਉਹਨੇ ਅੱਗੇ ਕਿਹਾ ਵੀ ਭਾਜੀ ਅੱਗੇ ਨਾ ਆਇਓ, ਗੱਡੀ ਤੇ ਤੁਹਾਡੀ ਆਉਣੀ ਨਹੀਂ, ਤੇ ਟਰੈਕਟਰ ਟਰਾਲੀ ਵੀ ਤੁਸੀਂ ਸੋਚ ਕੇ ਤੇ ਪਹਿਲਾਂ ਗਾੜੀ ਗੱਲ ਕਰਕੇ ਲਿਓ ਵੀ ਸੜਕ ਟੁੱਟਦੀ ਜਾਂਦੀ ਆ ਨਾ, ਪਾਣੀ ਇੰਨਾ ਜ਼ਿਆਦਾ ਸੜਕ ਟੁੱਟਦੀ ਜਾਂਦੀ ਆ।
ਟਰੈਕਟਰ ਵੀ ਨਹੀਂ ਚੱਲਦੇ
ਹੁਣ ਇਹ ਪੰਗਾ ਵਾ, ਆ ਵੇਖੋ ਆ ਪਾਣੀ ਜਾਣ ਡਿਆ ਨਾ, ਇਸ ਤੋਂ ਵੀ ਜ਼ਿਆਦਾ ਪਾਣੀ ਆ। ਮਤਲਬ ਆਪਣੇ ਉਹ ਕਹਿੰਦਾ ਵੀ ਇਹਨਾਂ ਨਾਲ ਪਾਣੀ ਆ ਕਮ ਸੇ ਕਮ, ਤੁਹਾਡੀ ਗੱਡੀ ਕਿੱਥੋਂ ਤੱਕ ਜਾਊਗੀ? ਇਹ 3 ਦਿਨ ਪਹਿਲਾਂ ਦੀ ਗੱਲ ਆ। ਸਰਕਾਰ ਆਈ ਆ, ਫੋਟੋਆਂ ਲੱਥ ਗਈਆਂ ਵਾ। ਅਸੀਂ ਤਾਂ ਹੁਣ ਕੋਸ਼ਿਸ਼ ਕੀਤੀ ਨਾ ਵੀ ਕੁਛ ਨਾ ਕੁਛ ਤੇ
ਜਿਹੜੇ ਪਿੰਡਾਂ ਦੇ ਤੁਸੀਂ ਨਾਮ ਲਏ ਆ, ਉੱਥੇ ਸਰਕਾਰ ਗਈ ਆ?
ਸਰਕਾਰਾਂ ਗਈਆਂ ਸਾਰੇ ਪਿੰਡ 'ਚ ਹੀ ਆ।
ਅੱਛਾ, ਸਾਰੇ ਪਿੰਡ 'ਚ ਗਈ ਆ।
ਫੋਟੋਆਂ ਸਾਰੇ ਲੱਥ ਗਈਆਂ ਵਾ, ਪਰ ਕਰਨਾ ਕੁਛ ਨਹੀਂ ਆ। ਰੋਟੀ ਨਹੀਂ ਪਹੁੰਚੀ, ਰੋਟੀ ਤੇ ਚਲੋ ਬੜੀ ਦੂਰ ਦੀ ਗੱਲ ਆ, ਕੁਛ ਨਹੀਂ ਕੀਤਾ। ਡੰਗਰ ਮਰ ਗਏ ਲੋਕਾਂ ਦੇ ਸਾਰੇ। ਡਬਲ ਮੰਜ਼ਲੀ ਤੁਹਾਨੂੰ ਕਹਿਣਾ ਕੋਠੀ ਹੁੰਦੀ ਆ ਨਾ ਭਾਜੀ, ਡਬਲ ਦੀ ਡਬਲ ਮੰਜ਼ਲੀਆਂ ਡੁੱਬੀਆਂ। ਗਾੜੀ ਚੱਲੋ ਤਾਂ ਸਹੀ ਥੋੜਾ ਜਿਹਾ, ਡਬਲ ਮੰਜ਼ਲੀ ਕੋਠੀਆਂ ਡੁੱਬ ਗਈਆਂ ਵਾ। ਇਹ ਤੇ ਕਰ ਤੇ ਸਕਦੇ ਹੀ ਆ ਨਾ, ਕਿਹੜੀ ਚੀਜ਼ ਨਹੀਂ ਹੋ ਸਕਦੀ? ਜੇ ਅਸੀਂ ਹਿਮਾਚਲ ਜਾ ਕੇ ਲੰਗਰ ਲਾ ਕੇ ਬਚਾ ਸਕਦੇ ਤੇ ਆਪਣੇ ਨਹੀਂ ਬਚਾ ਸਕਦੇ? ਅਸੀਂ ਵੀ ਨਿਊਜ਼ ਵੇਖੀ, ਫਿਰ ਮਨ 'ਚ ਕੀਤਾ ਵੀ ਅਸੀਂ ਸ਼ਹਿਰੋਂ ਆਏ ਇਸੇ ਕਰਕੇ ਵੀ ਕੋਸ਼ਿਸ਼ ਤੇ ਕਰੀਏ। ਅੱਜ ਅਸੀਂ ਆਪ ਆਏ ਆ, ਕੱਲ ਤੋਂ ਅਸੀਂ ਟਰੈਕਟਰ ਟਰਾਲੀਆਂ ਲੈ ਕੇ ਆਉਣਾ ਵਾ।
ਵੀਰ ਦੀ
ਚਾਚੇ ਉਹਨਾਂ ਦੀਆਂ ਪੈਲੀਆਂ ਸਾਰੀਆਂ ਡੁੱਬੀਆਂ ਇੱਥੇ ਪਈਆਂ ਵਾ।
ਕਣਕ ਡੁੱਬ ਗਈ।
ਇਹ ਜਿਹੜੀ ਇਹ ਤੁਹਾਡੀ ਪੈਲੀਆਂ
ਨਹੀਂ, ਚਾਚਾ ਜੀ ਦੀ ਲਾਗੇ ਰਿਸ਼ਤੇਦਾਰ, ਉਹਨਾਂ ਦੀ ਪੈਲੀਆਂ ਕਿੱਦਾਂ ਡੁੱਬੀਆਂ, ਸਾਰੇ ਉੱਥੇ ਘਰੇ ਖੜੇ ਹੋ।
ਕਿੰਨਾ ਪਿੰਡ ਦਾ ਆਪਣਾ?
ਉਹਨਾਂ ਦੇ ਹਾਲਾਤ ਇਸ ਸਮੇਂ ਕੀ ਹੋਣੇ ਫਿਰ?
ਬਹੁਤ ਦੁਖੀ ਦੇ ਹਾਲਾਤ ਹੈ, ਕभी ਬੜਾ ਔਖਾ, ਤੁਹਾਨੂੰ ਪਤਾ ਹੀ ਹੈ।
ਇਹ ਗਾਂਹ ਨੂੰ ਜਾ ਰਿਹਾ ਨਾ ਜੇ।
ਆਏ ਦੇਖੋ ਵੀ ਆ ਸੇਵਾ ਕਰਕੇ ਆ ਰਹੇ ਆ। ਤੇ ਖਾਲਸਾ ਭਾਈ, ਕੀ ਹਾਲਾਤ ਹੈ ਅੱਗੇ? ਕੁਛ ਨਹੀਂ ਹੈਗਾ, ਪਾਣੀ ਬਹੁਤ ਜ਼ਿਆਦਾ। ਇਹ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਜਿਹੜੇ ਸੇਵਾ ਕਰਕੇ ਵੀ ਆ ਰਹੇ ਆ, ਉਹ ਵੀ ਕਹਿ ਰਹੇ ਆ ਪਾਣੀ ਜਿਹੜਾ ਹੈ ਉਹ ਬਹੁਤ ਜ਼ਿਆਦਾ। ਮਤਲਬ ਇਹ ਅਗਲਾ ਇਲਾਕਾ ਹੈ ਜਨਾਬ, ਇਹ ਅਗਲਾ ਵੈਸੇ ਕਿਹੜਾ ਪਿੰਡ ਕਿਹੜਾ ਪੈਂਦਾ ਅਗਲਾ?
ਅਗਲਾ ਬੇਟਾ ਪਿੰਡ ਕਿਹੜਾ?
ਆ ਗੁਜਰਪੁਰਾ ਜੀ, ਗੁਜਰਪੁਰਾ ਅਗਲਾ ਪਿੰਡ।
ਹਾਂਜੀ, ਇਹ ਅਜਨਾਲੇ ਦਾ ਹੀ ਪਿੰਡ ਹੈ।
ਹਾਂਜੀ, ਅਜਨਾਲੇ ਦੇ ਨਾਲ ਦਾ ਪਿੰਡ ਗੁਜਰਪੁਰਾ। ਇਹ ਤੋਂ ਬਾਅਦ ਅੱਗੇ ਗੱਗੋਮਾਹਲ ਵਗੈਰਾ।
ਇੱਥੇ ਪਾਣੀ ਕਦੋਂ ਆਇਆ?
ਇੱਥੇ ਸਵੇਰੇ ਆਇਆ ਜੀ, ਬਹੁਤ ਜ਼ਿਆਦਾ ਪਾਣੀ ਆਇਆ।
ਤੇ ਸਵੇਰੇ ਸਾਰਾ ਪਾਣੀ ਆਇਆ ਤੇ ਡੁੱਬਣ ਲੱਗ ਗਿਆ।
ਸ਼ਾਮੀ ਰਾਤੀ ਕੋਈ ਗੱਲ ਨਹੀਂ ਸੀ, ਰਾਤੀ ਅਸੀਂ ਗਏ ਹਾਂ ਉਧਰ ਰੋਟੀ ਪਹੁੰਚਾਉਣ ਗਏ ਹਾਂ ਸੇਵਾ ਤੇ, ਤੇ ਰਾਤੀ ਕੋਈ ਗੱਲ ਨਹੀਂ।
ਇਹ ਪਿੰਡ ਵਾਲਿਆਂ ਨੂੰ ਲੈ ਕੇ ਆ ਰਹੇ ਨੇ।
ਇਹ ਵੀਰ ਜੀ ਗੱਗੋਮਾਹਲ ਤੋਂ।
ਕਿਹੜੇ ਕਿਹੜੇ ਪਿੰਡ ਨੂੰ ਲਿਆ ਰਹੇ ਆ?
ਹਾਂਜੀ ਵੀਰ ਜੀ, ਗੱਗੋਮਾਹਲ ਤੋਂ।
ਕਿਹੜੇ ਪਿੰਡ ਵਾਲਿਆਂ ਨੂੰ?
ਗੱਗੋਮਾਹਲ ਤੋਂ।
ਕੀ ਉੱਥੇ ਹਾਲਾਤ ਕੀ ਹੈ?
ਹਾਲਾਤ ਵੀਰ ਜੀ ਬਹੁਤ ਮਾੜੇ ਜੋ।
ਬਹੁਤ ਬਹੁਤ ਮਾੜੇ।
ਪਿੰਡ ਦੇ ਗੱਗੋਮਾਹਲ 'ਚ ਸਾਰੇ ਪਿੰਡ ਨੂੰ ਘੇਰਿਆ ਪਾਣੀ ਨੇ।
ਸਾਰੇ ਪਿੰਡ ਨੂੰ ਘੇਰਾ ਪਿਆ ਵਾ, ਨਾ ਕੋਈ ਉੱਥੇ ਦੁੱਧ ਆ, ਨਾ ਕੋਈ ਪਾਣੀ ਆ।
ਅਨਾਇਤਪੁਰਾ, ਗੁੱਜਰਪੁਰਾ, ਕੇਕੋ ਵੀਰ ਜੀ ਨਾ ਦੁੱਧ ਜੋ, ਨਾ ਪਾਣੀ, ਨਾ ਕਈ ਰਾਸ਼ਨ ਪਹੁੰਚਣ ਡਿਆ ਜੋ, ਕਈ ਡੇਰੇ ਤੇ ਫਸੇ ਜੋ। ਸਰਕਾਰ ਨੂੰ ਬੇਨਤੀ ਕਰਦੇ ਆ ਵੀ ਕੱਲੇ ਰੋਡ ਤੇ ਨਾ ਰੋਡ ਮਾਰਚ ਕਰੋ, ਡੇਰਿਆਂ ਤੇ ਵੀ ਪਹੁੰਚੋ। ਉਹ ਡੇਰੇ ਜਿਹੜੇ
ਹੁਣ ਡੇਰੇ ਦੇ ਦੋ ਪਰਿਵਾਰ ਫਸੇ, ਇਹਨਾਂ ਨੂੰ ਅਸੀਂ ਰਾਸ਼ਨ ਦੇ ਕੇ ਆਏ ਹਾਂ। ਉੱਥੇ ਰਾਸ਼ਨ ਪੁੱਜਦਾ ਕਰਦੇ ਆਏ ਹਾਂ।
ਸਰ, ਜਿਹੜੇ ਡੇਰੇ ਦੇ ਦੋ ਪਰਿਵਾਰ ਫਸੇ ਸੀ, ਉਹਨਾਂ ਨੂੰ ਰਾਸ਼ਨ ਦੇ ਗਏ। ਉਹਨਾਂ ਕੋਲ ਦੁੱਧ ਵੀ ਨਹੀਂ ਘੁੱਟ ਹੈਗਾ, ਬੱਚੇ ਛੋਟੇ ਛੋਟੇ, ਕੋਈ 7 ਮਹੀਨਿਆਂ ਦਾ, ਕੋਈ ਸਾਲ ਦਾ, ਕੋਈ 2 ਸਾਲਾਂ ਦਾ। ਉਹਨਾਂ ਕੋਲ ਦੁੱਧ ਵੀ ਨਹੀਂ ਹੈਗਾ। ਉਹ ਆਂਹਦੇ ਨੇ ਸੁੱਕਾ ਦੁੱਧ ਹੀ ਦੇ ਕੇ ਜਾਓ। ਬਹੁਤ ਮੰਦੇ ਹਾਲਾਤ ਜੋ ਵਾਹਿਗੁਰੂ।
ਬਹੁਤ ਮਾੜੀ ਹਾਲਤ।
ਹਾਂਜੀ, ਆਹ ਵੇਲੇ ਵਾਹਿਗੁਰੂ, ਨਿੱਕਾ ਛੋਟਾ ਬੱਚਾ ਪਾਣੀ 'ਚ ਲੈ ਗਿਆ, ਵੇਖਿਓ।
ਹਾਂ, ਕਿਹੜੇ ਗੱਲਬਾਤ ਕਰ ਲੈਂਦੇ ਆ। ਕਿਹੜੇ ਪਿੰਡ ਤੋਂ ਆਏ ਹੋ ਜੀ ਤੁਸੀਂ?
ਗੱਗੋਮਾਹਲ ਤੋਂ।
ਕੀ ਹਾਲਾਤ ਕੀ ਹੈ ਪਿੰਡ ਦੇ ਇਸ ਸਮੇਂ?
ਪਿੰਡ ਪੂਰਾ ਡੁੱਬਿਆ ਪਿਆ ਜੇ। ਕੱਲ ਦਾ ਐਤਵਾਰ, 3 ਦਿਨ ਹੋ ਗਏ, ਲਾਈਟ ਵੀ ਬੰਦ ਆ।
ਤੁਹਾਡੇ ਘਰ ਦੇ ਕੀ ਹਾਲਾਤ?
ਘਰ ਤੋਂ ਪਾਣੀ ਸਾਡੇ ਘਰ ਤੋਂ ਥੋੜਾ ਜਿਹਾ ਗੇਟ ਤੱਕ ਪਾਣੀ ਗਿਆ, ਬਾਕੀ ਪਿੰਡ ਸਾਰਾ ਡੁੱਬਿਆ।
ਚਲੋ ਤੁਸੀਂ ਇੱਕ ਵਾਰੀ ਚਲੋ। ਆਹ ਦੇਖੋ ਜੀ, ਤੇ ਆ ਜਿੰਨੀ ਦੇਰ ਅਸੀਂ ਖੜੇ ਆ ਉਨੀ ਦੇਰ ਦੇ ਵਿੱਚ ਵੀ ਪਾਣੀ ਦਾ ਪੱਧਰ ਜਿਹੜਾ ਹੈ ਉਹ ਲਗਾਤਾਰ ਹੀ ਦੇਖ ਸਕਦੇ ਹੋ ਵੱਧਦਾ ਜਾ ਰਿਹਾ। ਕੀ ਹਾਲਾਤ ਨੇ ਪਿੱਛੇ?
ਹਾਲਾਤ ਬਹੁਤ ਮਾੜੇ ਆ। ਬੜੀ ਮੁਸ਼ਕਲ ਨਾਲ ਅਸੀਂ ਪਾਣੀ ਦੀ ਸੇਵਾ ਕਰਕੇ ਆਏ ਆ, ਪਾਣੀ ਵੰਡ ਕੇ ਆਏ ਡਿਆਲ ਭੱਟੀ ਔਰ ਇੱਕ ਡੇਰੇ ਤੇ ਪਾਣੀ ਪਹੁੰਚਾਇਆ। ਦੇਖੋ, ਇੱਥੋਂ ਤੱਕ ਭਿੱਜੇ ਪਏ ਆ।
ਪਾਣੀ ਇੱਥੇ ਤੱਕ ਆ ਗਿਆ।
ਪਾਣੀ ਇੱਥੋਂ ਤੱਕ ਡੇਰੇ ਤੇ, ਔਰ ਖਾਸ ਖਾਸ ਕਰਕੇ ਉਹ ਡੇਰੇ ਦੀਆਂ ਦੀਵਾਰਾਂ ਖਸਦੀਆਂ ਨੇ, ਉੱਥੋਂ ਬੰਦੇ ਕੱਢੇ ਜਾਣ ਤੇ ਚੰਗਾ।
ਅੱਗੇ ਥੋੜੇ ਅੱਗੇ ਕਰ ਲਓ, ਉਹਨਾਂ ਨੂੰ ਜਗ੍ਹਾ ਮਿਲ ਜੇਗੀ ਨਿਕਲਣ, ਥੋੜੇ ਅੱਗੇ ਕਰ ਲਓ।
ਹਾਂਜੀ ਹਾਂਜੀ,
ਔਰ ਉਸ ਘਰ ਤੱਕ ਜਦੋਂ ਅਸੀਂ ਪਹੁੰਚੇ, ਉਸ ਘਰ ਦੀਆਂ ਜਿਹੜੀਆਂ ਨੀਹਾਂ ਨੇ ਬਿਲਕੁਲ ਉਹਨਾਂ ਦੇ ਵਿੱਚੋਂ ਬਹੁਤ ਫੁਹਾਰੇ ਉੱਠ ਰਹੇ ਨੇ। ਪਰ ਉਸ ਪਰਿਵਾਰ ਨੂੰ ਅਸੀਂ ਬੇਨਤੀ ਕਰਕੇ ਆਏ ਹਾਂ, ਆਪਣਾ ਅਸੀਂ ਨੰਬਰ ਵੀ ਦੇ ਕੇ ਆਏ ਹਾਂ ਵੀ ਤੁਸੀਂ ਇਸ ਨੰਬਰ ਤੇ ਸੰਪਰਕ ਕਰਿਓ, ਤੇ ਜਾਨਾਂ ਕਿਉਂਕਿ ਬਹੁਤ ਜ਼ਿਆਦੀਆਂ ਕੀਮਤੀ ਨੇ, ਉਹਨਾਂ ਨੂੰ ਅਸੀਂ ਬਹੁਤ ਬੇਨਤੀ ਕਰਕੇ ਆਏ ਹਾਂ ਕਿ ਸਾਨੂੰ ਇਸ ਨੰਬਰ ਤੇ, ਕਿਉਂਕਿ ਮੈਂ ਲੋਕ ਭਲਾਈ ਸੰਸਥਾ ਪ੍ਰੈਜ਼ੀਡੈਂਟ ਅਵਿਨਾਸ਼, ਉਹਨਾਂ ਨੂੰ ਬੇਨਤੀ ਕਰਕੇ ਆਏ ਹਾਂ ਕਿ ਤੁਸੀਂ ਸਾਡੇ
ਪਾਣੀ ਦੀ ਪੇਟੀ ਦਿਓ।
ਆਜੋ ਆਜੋ, ਅੱਗੇ ਅੱਗੇ ਆਜੋ ਥੋੜਾ ਜਿਹਾ।
ਨੰਬਰਾਂ ਤੇ ਸੰਪਰਕ ਕਰਿਓ, ਸਾਡੇ ਨੰਬਰਾਂ ਤੇ ਸੰਪਰਕ ਕਰਿਓ ਔਰ ਕੀਮਤੀ ਜਾਨਾਂ ਜਿਹੜੀਆਂ ਤੁਹਾਡੀਆਂ ਬਚ ਜਾਣ, ਕਿਉਂਕਿ ਉਹ ਆਪਣਾ ਘਰ ਛੱਡਣ 'ਚ ਰਾਜੀ ਨਹੀਂ ਸੀ, ਪਰ ਅਸੀਂ ਉਹਨਾਂ ਨੂੰ ਬੇਨਤੀ ਕਰਕੇ ਆਏ ਹਾਂ।
ਠੀਕ ਹੈ, ਠੀਕ ਹੈ, ਧੰਨਵਾਦ ਜੀ। ਆ ਦੇਖ ਸਕਦੇ ਹੋ ਤੁਸੀਂ, ਆ ਦੇਖੋ ਨਿਸ਼ਾਨ ਸਾਹਿਬ ਜਿਹੜੇ ਆ ਉਹ ਟਰੈਕਟਰਾਂ ਦੇ ਕਿਸ ਹਿਸਾਬ ਨਾਲ ਝੁੱਲ ਰਹੇ ਆ। ਕਿੱਥੇ ਸੇਵਾ ਕਰਨ ਜਾ ਰਹੇ ਹੋ ਜੀ? ਅੱਗੇ ਕਾਹਦੀ ਸੇਵਾ ਕਰਨ ਜਾ ਰਹੇ ਹੋ ਜੀ?
ਇਹ ਜੀ ਲੰਗਰ ਦੀ, ਤੂੜੀ ਦੀ, ਵੰਡ ਦੀ।
ਅੱਗੇ ਹਾਲਾਤ ਕੀ ਹੈ? ਕਹਿੰਦੇ ਬੜੇ ਮਾੜੇ ਹੋ ਗਏ ਹਾਲਾਤ ਅੱਗੇ।
ਉਹ ਤੇ ਚਲੋ ਜੋ ਰੱਬ ਦੀ ਕੁਦਰਤ ਆ, ਉਹਦਾ ਕੋਈ ਕਹਿ ਨਹੀਂ ਸਕਦੇ।
ਵੀ ਅਸੀਂ ਮੇਨ ਸੜਕ ਤੇ ਇਸ ਸਮੇਂ ਮੌਜੂਦ ਹਾਂ, ਪਰ ਰਾਵੀ ਦਾ ਕਹਿਰ ਜਿਹੜਾ ਏ ਉਹ ਕਿਸ ਹਿਸਾਬ ਨਾਲ ਵੱਧ ਗਿਆ ਹੋਇਆ ਤੇ ਹੁਣ ਦੇਖ ਸਕਦੇ ਹੋ।
ਨਹੀਂ, ਹੁਣ ਆਪਾਂ ਕੱਲ ਜਿਹੜਾ ਸਾਡੇ ਤੋਂ ਪਹਿਲਾਂ ਜੱਥਾ ਲੰਘਿਆ ਨਾ, ਉਹਨਾਂ ਨੇ ਤੁਹਾਡੇ ਪੁਲ ਦੇ ਪਿੱਛੇ ਕੱਲ ਆਪਣਾ ਉਹ ਬੇਸ ਬਣਾ ਲੈਣਾ ਵਾ ਕੱਲ। ਹੁਣ
ਤੇ ਇਹ ਨਹੀਂ ਵੀ ਇੱਥੋਂ ਸਿਰਫ ਇੱਥੇ ਤੱਕ ਹੈ, ਇਹ ਅੱਗੇ ਵੀ ਇਹੀ ਹਾਲਾਤ ਨੇ। ਬਾਈ ਜੀ, ਕੀ ਹਾਲਾਤ ਨੇ ਅੱਗੇ?
ਬਹੁਤ ਖਰਾਬ ਭਾਈ ਹਾਲਾਤ, ਇਹ ਤੋਂ ਵੱਧ ਪਾਣੀ ਅਗਲੇ ਬੰਨੇ।
ਇਸ ਤੋਂ ਵੱਧ ਪਾਣੀ ਆ
ਹਾਂਜੀ ਹਾਂਜੀ, ਆ ਪਿੰਡ ਗੁਜਰਪੁਰਾ ਲੰਘਦੇ ਆ ਸਾਰੇ, ਬਹੁਤ ਜ਼ਿਆਦਾ ਭਾਈ ਪਾਣੀ। ਆਹ ਦੇ ਸਵੇਰੇ ਦੇ ਟਾਈਮ ਜਦੋਂ ਆਪਾਂ ਆਏ ਤੇ ਕੋਈ ਪਾਣੀ ਨਹੀਂ ਸੀ, ਤੇ ਹੁਣ ਭਾਈ ਤੁਹਾਡੇ ਸਾਹਮਣੇ 2 ਤੋਂ 2.5 ਫੁੱਟ ਪਾਣੀ ਹੋ ਚੁੱਕਾ। ਬੜੇ ਹਾਲਾਤ ਖਰਾਬ ਹੋ ਚੁੱਕੇ।
ਜਿਨ੍ਹਾਂ ਦੀ ਜ਼ਮੀਨਾਂ ਨੇ ਆ ਪਿੱਛੇ ਤੁਹਾਡੀ ਜ਼ਮੀਨ ਆ?
ਆਹ ਜ਼ਮੀਨ ਆਪਣੀ ਭਾਈ, ਆਪਣੇ ਭਰਾ ਹੀ ਆਪਣਾ, ਉਹਨਾਂ ਦੀ ਜ਼ਮੀਨ ਭਾਈ ਸਾਰੀ ਡੁੱਬ ਗਈ, ਸਾਰਾ ਹੀ ਝੋਨਾ ਖਰਾਬ ਹੋ ਗਿਆ। 8 ਤੋਂ 10 ਕਿੱਲੇ ਝੋਨਾ ਬਿਲਕੁਲ ਹੀ ਮਿੱਟੀ ਹੋ ਗਿਆ ਭਾਈ। ਬਹੁਤ ਹਾਲਾਤ ਖਰਾਬ ਹੋ ਗਏ, ਬੜੇ ਹਾਲਾਤ ਭਾਈ ਖਰਾਬ ਹੋ ਗਏ ਬਹੁਤ ਜ਼ਿਆਦਾ। ਸਾਰੀ ਤੁਹਾਡੇ ਸਾਹਮਣੇ ਵੇਖੋ ਝੋਨਾ ਸਾਰਾ ਡੁੱਬ ਗਿਆ। ਅੱਗੇ ਪੰਜਾਬ ਨੂੰ ਬੜੀਆਂ ਮਾਰਾਂ, ਉੱਤੋਂ ਇਹ ਹੜ੍ਹ ਦੀ ਮਾਰ ਆ ਗਈ ਜੀ। ਕੀ ਕਰ ਸਕਦੇ ਹੁਣ, ਕੁਦਰਤ ਅੱਗੇ ਕੀ ਜ਼ੋਰ ਜੇ, ਕੀ ਕਰ ਸਕਦੇ ਆ। ਸਰਕਾਰਾਂ ਨੂੰ ਪਹਿਲਾਂ ਪ੍ਰਬੰਧ ਭਾਈ ਕਰਨੇ ਚਾਹੀਦੇ, ਪਹਿਲਾਂ ਪ੍ਰਬੰਧ ਕੀਤੇ ਹੁੰਦੇ ਹੋ ਸਕਦਾ ਇੰਨਾ ਨੁਕਸਾਨ ਨਾ ਹੁੰਦਾ। ਬਾਕੀ ਹੁਣ ਕੀ ਕਰ ਸਕਦੇ ਆ ਸਾਰਾ ਕੁਝ
ਲੱਗਦਾ ਵੀ ਇਹ ਸਰਕਾਰ ਕਿਤੇ ਨਾ ਕਿਤੇ ਇਸ ਦੇ ਪਿੱਛੇ ਜ਼ਿੰਮੇਵਾਰ ਸਰਕਾਰ
ਭਾਈ ਹੈ ਹੀ ਹੈ ਜ਼ਿੰਮੇਵਾਰ ਸਰਕਾਰ। ਸਰਕਾਰਾਂ ਚਾਹੁਣ ਤੇ ਬੜੇ ਹੱਲ ਨਿਕਲ ਸਕਦੇ ਆ। ਸਰਕਾਰਾਂ ਕੋਲ ਸਾਰੀਆਂ ਪਾਵਰਾਂ ਨੇ ਤੇ ਬਹੁਤ ਹੱਲ ਨਿਕਲ ਸਕਦੇ। ਇੰਨੀ ਕਰੋਪੀ ਨਹੀਂ ਹੋਣੀ, ਹੋ ਸਕਦਾ ਕੋਈ ਨਾ ਕੋਈ ਇਲਾਕਾ ਬਚਾਇਆ ਜਾ ਸਕਦਾ। ਇਹ ਤਾਂ ਸਾਰਾ ਹੀ ਭਾਈ ਮਾਝੇ ਤਬਾਹ ਹੋ ਗਿਆ ਤੇ ਅੱਗੇ ਜਾ ਕੇ ਵੇਖੋ ਤੁਸੀਂ ਰਮਦਾਸ ਡੇਰੇ ਤੱਕ ਬਹੁਤ ਮੰਦੇ ਹਾਲ ਹੋ ਚੁੱਕੇ।
ਬੜਾ ਭਾਈ ਕੰਮ ਖਰਾਬ ਹੋ।
ਬਾਈ ਜੀ, ਜ਼ਮੀਨਾਂ ਨੂੰ ਦੇਖ ਕੇ ਮਨ ਨਹੀਂ ਦੁਖਦਾ?
ਮਨ ਭਾਈ ਦੁਖਣਾ ਹੀ ਆ ਭਾਈ, ਮਨ ਦੁਖਣਾ ਹੀ ਆ।
ਅੱਖਾਂ ਨਮ ਨਹੀਂ ਹੋ ਜਾਂਦੀਆਂ?
ਤੁਹਾਡੇ ਸਾਹਮਣੇ ਝੋਨੇ ਤੋਂ ਸਾਰੇ ਜੱਟਾਂ ਨੂੰ ਭਾਈ ਆਸ ਆ ਤੇ ਝੋਨਾ ਬਿਲਕੁਲ ਹੀ ਖਤਮ ਹੋ ਗਿਆ। ਮਨ ਬਹੁਤ ਪਰੇਸ਼ਾਨ, ਬਹੁਤ ਦੁਖੀ ਭਾਈ, ਕੁਝ ਨਹੀਂ ਕਰ ਸਕਦੇ, ਬੜਾ ਮੰਦਾ ਹਾਲ ਜੇ।
ਲੱਗਦਾ ਸੀਗਾ ਵੀ ਸਾਡੇ ਪਿੰਡ ਵੀ ਇਹ ਹਾਲਾਤ ਹੋ ਜਾਣਗੇ? ਕਿਉਂਕਿ ਬਿਲਕੁਲ ਸੁੱਕਾ ਪਿਆ।
ਨਹੀਂ ਭਾਜੀ, ਅਸੀਂ ਤਾਂ ਸੋਚਿਆ ਨਹੀਂ, ਅਸੀਂ ਤੇ ਆਪ ਪਰਸੋਂ ਤੱਕ ਚਲੋ ਆਪਾਂ ਵੀ ਸੇਵਾ ਲੈ ਗਏ ਹਾਂ ਗਾਂਹ ਅਗਲੇ ਬੰਨੇ, ਪਰ ਸਾਡੇ ਆਪਣੇ ਹੀ ਤੁਸੀਂ ਵੇਖੋ ਇੱਕ ਹਿਸਾਬ ਦੇ ਸ਼ਹਿਰੀ ਪੈਲੀ ਸਾਰੀ ਖਰਾਬ ਹੋ ਗਈ ਭਾਈ। ਇੱਥੋਂ ਤੱਕ ਤੇ ਹਾਲਾਤ ਹੀ ਅੱਜ ਖਰਾਬ ਹੋਏ ਆ, ਬਹੁਤ ਭਾਈ ਬੁਰੇ ਹਾਲਾਤ ਹੋ ਚੁੱਕੇ ਨੇ।
ਤਾਂ ਇਹ ਦੇਖ ਸਕਦੇ ਹੋ ਬਾਈ ਜਿਹੜੇ ਆ ਸੇਵਾ ਲੈ ਕੇ ਜਾ ਰਹੇ ਨੇ। ਇਹ ਤਸਵੀਰਾਂ ਤੁਹਾਡੇ ਨਾਲ, ਇਹ ਸਿਰਫ ਤੁਹਾਨੂੰ ਪੰਜਾਬ ਦੇ ਵਿੱਚ ਹੀ ਤਸਵੀਰਾਂ ਦਿਖਣੀਆਂ ਵੀ ਇੱਕ ਪਾਸੇ ਜਿਹੜੇ ਆ ਜ਼ਰੂਰ ਪੰਜਾਬ ਤੇ ਜਿਹੜੀ ਆਪਦਾ ਆਈ ਆ, ਪੰਜਾਬ ਤੇ ਹੜ੍ਹਾਂ ਦੀ ਮਾਰ ਪਈ ਆ, ਪਰ ਪੰਜਾਬੀ ਪੰਜਾਬੀ ਦੀ ਇਸ ਸਮੇਂ ਸੇਵਾ ਕਰ ਰਿਹਾ। ਇੰਨੇ ਪਾਣੀ ਦੇ ਵਿੱਚ ਵੀ ਜਦੋਂ ਦਰਿਆ ਦਾ ਪਾਣੀ ਇਸ ਤਰੀਕੇ ਨਾਲ ਆ ਚੁੱਕਾ ਆ ਤੇ ਇਹ ਬਿਨਾਂ ਡਰੇ ਜਿਹੜੇ ਆ ਇਹ ਸੇਵਾ ਕਰ ਰਹੇ ਆ। ਤੇ ਇਹ ਵੀ ਗੱਲ ਕਹੀ ਜਾ ਰਹੀ ਹੈ, ਉਹ ਬਾਈ ਨੇ ਬੜੀ ਸੋਹਣੀ ਗੱਲ ਕਹੀ ਵੀ ਇਹ ਸਰਦਾਰ ਹੀ ਨੇ ਜਿਹੜੇ ਸਾਂਭੀ ਫਿਰਦੇ ਨੇ। ਤੇ ਆ ਦੇਖ ਸਕਦੇ ਹੋ ਲਗਾਤਾਰ ਲੋਕ ਜਾ ਰਹੇ ਆ, ਇਹ ਨਹੀਂ ਵੀ ਕੁਝ ਹੋਇਆ ਤੇ ਲੋਕੀ ਭੱਜਣਾ ਸ਼ੁਰੂ ਕਰ ਗਏ। ਲਗਾਤਾਰ ਜਿਹੜੀ ਆ ਉਹ ਸੇਵਾ ਇੱਥੇ ਉਹ ਨਿਭਾਈ ਜਾ ਰਹੀ ਆ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਇਹ ਹਾਲਾਤ ਹੋਏ ਨੇ। ਸੋ ਹੁਣ ਇਹ ਨਾ ਸੋਚੋ, ਕਈ ਵਾਰੀ ਗੱਲਾਂ ਵੀ ਆਉਣ ਲੱਗ ਗਈਆਂ ਸੀ ਵੀ ਸ਼ਾਇਦ ਹੁਣ ਪੰਜਾਬ ਦੇ ਵਿੱਚ ਜਿਹੜੇ ਆ ਉਹ ਹੜ੍ਹ ਘਟਣ ਵਾਲੇ ਆ, ਪਾਣੀ ਦਾ ਪੱਧਰ ਜਿਹੜਾ ਹੁਣ ਘਟ ਜੂਗਾ, ਪਰ ਤਸਵੀਰਾਂ ਜਿਹੜੀਆਂ ਨੇ ਇੱਥੇ ਪਾਣੀ ਜਿਹੜਾ ਹੈ ਕੱਲ ਤੱਕ ਨਹੀਂ ਸੀਗਾ ਤੇ ਹੁਣ ਇੰਜ ਜਾਪਦਾ ਪਿਆ ਵੀ ਇਹ ਦਰਿਆ ਬਣ ਚੁੱਕਾ ਆ। ਤੁਹਾਡੇ ਨਾਲ ਜ਼ਰੂਰ ਸਾਰੀ ਜਾਣਕਾਰੀ ਜਿਹੜੀ ਹੈ ਉਹ ਫੈਕਚੁਅਲੀ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।